ਅੱਜ ਉਹਨਾਂ ਦਾ ਅਖਲਾਕੀ ਜਲੂਸ ਕੱਢ ਦਿੱਤਾ ਜਦੋਂ ਇੱਥੋਂ ਦੀ ਲੰਘਿਆ। ਕਾਂਗਰਸ ਪਾਰਟੀ ਦੀ ਅੱਜ ਦੀ ਜਿਹੜੀ ਇਤਿਹਾਸਕ ਰੈਲੀ ਆ, ਰੋਡ ਸ਼ੋਅ ਆ, ਇਹ ਤੁਹਾਡੀ ਅੱਜ ਦੀ ਜਿੱਤ ਆ। 23 ਤਰੀਕ ਨੂੰ ਰਿਜ਼ਲਟ ਬਾਕੀ ਰਹਿ ਗਿਆ। ਸਾਨੂੰ ਆਪਣਾ ਪੰਜਾਬ ਬਚਾਉਣਾ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਮੇਰੇ ਭਰਾ, ਕਿਸੇ ਗੁੰਡੇ ਦੀ ਧਮਕੀ ਤੋਂ ਨਹੀਂ ਡਰਨਾ। ਪੰਜਾਬ ਬਚਾਵਾਂਗੇ, ਪੰਜਾਬ ਬਚਾਉਣਾ। ਇਹ ਝੂਠੇ ਮੁੱਖ ਮੰਤਰੀ ਦੀਆਂ ਕੋਡੀਆਂ ਲਵਾ ਦਿਓ। ਇਹ ਜਿਹੜਾ ਕੇਜਰੀਵਾਲ ਕਰਕੇ ਗਿਆ ਇਮਾਨਦਾਰੀ ਤੇ ਬੇਈਮਾਨਦਾਰ ਦਾ, ਇਹ ਫੈਸਲਾ ਲੋਕ ਕਰਨਗੇ, ਤੇਰੇ ਬੇਈਮਾਨ ਦੀਆਂ ਚੀਕਾਂ ਕਢਾ ਦੇਣਗੇ। ਭਰਾਓ, ਮੇਰੇ ਨੌਜਵਾਨ ਸਾਥੀਓ, ਤੁਹਾਡੀ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਸਾਡੇ ਨਾਲ ਚੱਲ ਪਈ ਆ। ਮੈਂ ਜ਼ਿੰਦਗੀ 'ਚ ਤੇ ਮੇਰਾ ਪਰਿਵਾਰ ਤੁਹਾਡਾ ਦੇਣ ਨਹੀਂ ਦੇ ਸਕਦੇ। ਸੋ ਹੁਣ ਬੜੇ ਸਾਹਿਬ ਬੋਲਣਗੇ, ਉਹਦੇ ਬਾਅਦ ਭਰਾ ਤੁਹਾਨੂੰ ਮਿਹਰਬਾਨੀ, ਆਰਾਮ ਨਾਲ ਬੜੀ ਸ਼ਾਂਤੀਪੂਰਵਕ ਆਪਣੇ ਘਰਾਂ 'ਚ ਜਾਣਾ। ਜਿੰਨਾ ਝੰਡਾ ਅੱਜ ਲੱਗਾ, ਇਹ 2022 ਚ ਵੀ ਨਹੀਂ ਸੀ ਤੇ 2024 ਚ ਵੀ ਨਹੀਂ ਸੀ ਜਿਹੜੇ ਤੁਸੀਂ ਅੱਜ ਆਏ ਹੋ।
ਬਹੁਤ ਹੀ ਸਤਿਕਾਰਯੋਗ ਡੇਰਾ ਬਾਬਾ ਨਾਨਕ ਹਲਕੇ ਦੀ ਸੰਗਤ, ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਬੜੇ ਡਿਸਪਲਿਨ ਢੰਗ ਦੇ ਨਾਲ ਤੁਸੀਂ ਸਾਰਿਆਂ ਨੇ ਡੇਰਾ ਬਾਬਾ ਨਾਨਕ ਤੋਂ ਕਲਾਨੌਰ ਦਾ ਜੋ ਰੋਡ ਸ਼ੋਅ ਸੀਗਾ ਉਹ ਤੈਅ ਕੀਤਾ, ਔਰ ਸੱਚੇ ਪਾਤਸ਼ਾਹ ਨੇ ਵੀ, ਬਾਬੇ ਨਾਨਕ ਨੇ ਵੀ ਇਹੋ ਜਿਹੀ ਕਿਰਪਾ ਕੀਤੀ ਕਿ ਸਰਕਾਰ ਦਾ ਰੋਡ ਸ਼ੋਅ ਵੀ ਸਾਹਮਣੇ ਤੇ ਤੁਹਾਡਾ ਰੋਡ ਸ਼ੋਅ ਵੀ ਸਾਹਮਣੇ, ਔਰ ਤੁਸੀਂ ਔਰ ਤੁਸੀਂ ਸਾਰੇ ਡੇਰਾ ਬਾਬਾ ਨਾਨਕ ਦੇ ਵਸਨੀਕ, ਔਰ ਇੱਥੇ ਗੱਡੀਆਂ ਕੋਈ PB 99, ਕੋਈ PB 8, ਕੋਈ PB 58, ਕੋਈ PB 11, ਸਮਝੋ ਬਾਹਰ ਹੋ ਗਈ ਗੱਲ, ਕੋਈ PB 47। ਔਰ ਅਸੀਂ ਸਾਰੇ ਆਮ ਆਦਮੀ ਪਾਰਟੀ ਜਿਹੜੇ ਬਾਹਰਲੇ ਜ਼ਿਲ੍ਹਿਆਂ ਚੋਂ ਜਿੰਨੀਆਂ ਕਿ ਵੀ ਗੱਡੀਆਂ ਆਈਆਂ, ਉਹਨਾਂ ਦਾ ਵੀ ਜੀ ਆਇਆਂ ਆਖਦੇ ਆ। ਡੇਰਾ ਬਾਬਾ ਨਾਨਕ ਦੀ ਧਰਤੀ ਤੇ ਸਾਡੇ ਮਹਿਮਾਨ ਹੋ, ਠੀਕ ਹੈ। ਜੇ ਇੱਥੇ ਤੁਹਾਡੇ ਕੋਲ ਬੰਦੇ ਘੱਟ ਸੀ ਤੇ ਲਾਗੂ ਸ਼ਾਕੂ ਸਾਨੂੰ ਕਹਿ ਲੈਂਦੇ, ਏਡੀ ਏਡੀ ਦੂਰੋਂ ਧੁੰਦ ਚ ਬੁਲਾਇਆ ਲੋਕਾਂ। ਸੋ ਇਹ ਪ੍ਰਤੱਖ ਪ੍ਰਮਾਣ ਤੁਸੀਂ ਦੇ ਦਿੱਤਾ। ਉਹਨਾਂ ਦੇ ਵਜ਼ੀਰ, ਉਹਨਾਂ ਦੇ ਵਿਧਾਇਕ ਜਿਹੜੇ ਗੱਡੀ ਤੇ ਚੜ੍ਹ ਕੇ ਵੇਖ ਗਏ ਅੱਜ ਦਾ ਟ੍ਰੇਲਰ ਔਰ ਫਿਲਮ ਜਿਹੜੀ ਆ 20 ਤਰੀਕ ਨੂੰ ਇਹਨਾਂ ਨੂੰ ਦਿਖਾ ਦਿਆਂਗੇ। ਔਰ ਨਾਲ ਹੀ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਜਿਹੜੀ ਪਿਛਲੇ ਕਈ ਦਿਨਾਂ ਤੋਂ ਤੁਸੀਂ ਮਿਹਨਤ ਕਰ ਰਹੇ ਹੋ ਔਰ 15 15 18 18 ਰੈਲੀਆਂ ਰੋਜ਼ ਕੱਢ ਰਹੇ ਹੋ, ਮੈਂ ਤਕਰੀਬਨ ਸਾਰੇ ਹਲਕੇ 'ਚ ਗਿਆ, ਔਰ ਜਿਸ ਤਰੀਕੇ ਦੇ ਨਾਲ ਤੁਸੀਂ ਮਾਣ ਬਖਸ਼ਿਆ ਰੰਧਾਵਾ ਸਾਹਿਬ ਦੇ ਪਰਿਵਾਰ ਨੂੰ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਕੱਲ੍ਹ ਦਾ ਦਿਨ ਰਹਿ ਗਿਆ, ਇੱਕ ਇੱਕ ਵੋਟ ਮੈਡਮ ਜਤਿੰਦਰ ਕੌਰ ਰੰਧਾਵਾ ਨੂੰ ਪਾ ਦਿਓ। ਸਾਡੀ ਇਹ ਬਾਈ ਇਲੈਕਸ਼ਨ ਨਹੀਂ ਕੱਲੀ, ਇਹ ਸਾਡੀ ਸੁਖਜਿੰਦਰ ਸਿੰਘ ਰੰਧਾਵਾ 2027 ਮੁੱਖ ਮੰਤਰੀ ਪੰਜਾਬ। ਔਰ ਇਹ ਇੰਡੀਆ ਨੂੰ ਪਤਾ ਲੱਗ ਜੂ ਕਿ ਪੰਜਾਬ ਦਾ ਮੁੱਖ ਮੰਤਰੀ ਕਿੱਦਾਂ ਦਾ ਹੋਣਾ ਚਾਹੀਦਾ, ਪੰਜਾਬ ਦਾ ਲੀਡ ਕਰਨ ਵਾਲਾ ਬੰਦਾ ਇਮਾਨਦਾਰ ਹੋਣਾ ਚਾਹੀਦਾ, ਪੰਜਾਬ ਦਾ ਮੁੱਖ ਮੰਤਰੀ ਹੋਣਾ ਚਾਹੀਦਾ ਜਿਹਨੂੰ ਪੰਜਾਬ ਦੀ ਲੋਕਾਂ ਦੀ ਪੀੜ ਹੋਵੇ। ਪੰਜਾਬ ਦਾ ਮੁੱਖ ਮੰਤਰੀ ਚੁਟਕਲੇ ਸੁਣਾਉਣ ਵਾਲਾ ਨਹੀਂ ਚਾਹੀਦਾ ਸਾਨੂੰ, ਉਹ ਚੁਟਕਲੇ ਸੁਣਾਏ। ਸੋ ਮੇਰੀ ਬੇਨਤੀ ਆ ਸਾਰੇ, ਖਾਸ ਕਰਕੇ ਇੱਕ ਬੇਨਤੀ ਹੋਰ ਕਰਨ ਲੱਗਿਆ। ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਵਾਲਿਆਂ ਨੇ, ਅਕਾਲੀ ਦਲ ਨੇ ਨਹੀਂ ਸੌਰੀ, ਲੋਕਲ ਲੀਡਰ ਨੇ ਸਮਰਥਨ ਦਿੱਤਾ। ਕਿਸੇ ਦਾ ਨਿੱਜੀ ਫੈਸਲਾ ਹੋ ਸਕਦਾ, ਮੈਂ ਉਹਦੇ ਤੇ ਟਿੱਪਣੀ ਨਹੀਂ ਕਰਦਾ, ਪਰ ਅਕਾਲੀ ਦਲ ਜਿਹੜੀ ਸਿਰਮੌਰ ਜਿਹਨੂੰ ਕਹਿੰਦੇ ਆ ਪਾਰਟੀ, ਸੁਖਜਿੰਦਰ ਸਿੰਘ ਰੰਧਾਵਾ ਨੇ ਹਮੇਸ਼ਾ ਇਹ ਗੱਲ ਕਹੀ ਆ ਕਿ ਅਕਾਲੀ ਦਲ ਜਿੰਦਾ ਰਹਿਣਾ ਚਾਹੀਦਾ। ਕੋਈ ਵਿਰੋਧੀ 'ਚ ਦਮ ਨਹੀਂ ਜਿਹੜਾ ਇਹ ਗੱਲ ਕਰੇ ਕਿ ਅਕਾਲੀ ਦਲ ਜਿੰਦਾ ਰਹਿਣਾ ਚਾਹੀਦਾ। ਔਰ ਇਹ ਸੁਖਜਿੰਦਰ ਸਿੰਘ ਰੰਧਾਵਾ ਦੀ ਪਿੱਠ ਸੁਣਦੀ ਆ, ਇਹ ਉਹ ਸ਼ਖਸ ਆ ਜਿਹਨੇ ਹਮੇਸ਼ਾ ਸੱਚਾਈ ਤੇ ਪਹਿਰਾ ਦਿੱਤਾ। ਔਰ ਰੁਕ ਜਾ, ਰੁਕ ਜਾ ਯਾਰ ਇੱਕ ਮਿੰਟ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਮੌਰ ਸੰਸਥਾ ਸਾਡੀ, ਜਿੱਥੇ ਹਰ ਕਾਂਗਰਸੀ ਸਿੱਖ ਦਾ ਵੀ ਸਿਰ ਝੁਕਦਾ, ਜਿੱਥੇ ਹਰ ਪੰਜਾਬ ਦੇ ਵਸਨੀਕ ਦਾ ਸਿਰ ਝੁਕਦਾ, ਉੱਥੋਂ ਹੁਕਮ ਆਇਆ ਅਕਾਲੀ ਦਲ ਨੂੰ ਔਰ ਸੁਖਬੀਰ ਸਿੰਘ ਬਾਦਲ ਨੇ ਬਾਈਕਾਟ ਕੀਤਾ ਇਲੈਕਸ਼ਨ ਦਾ। ਇਹ ਅਕਾਲੀ ਦਲ ਨੇ ਸਮਰਥਨ ਨਹੀਂ ਕੀਤਾ, ਇਹ ਨਿੱਜੀ ਸਮਰਥਨ ਹੋਇਆ। ਸੋ ਮੇਰੀ ਬੇਨਤੀ ਆ, ਮੈਨੂੰ ਪਤਾ ਅਸੀਂ ਅਕਾਲੀ ਦਲ 'ਚ ਰਹੇ ਆ, ਅਕਾਲੀ ਦਲ ਦੇ ਹੱਥ ਵੱਢੇ ਜਾਣ ਜਿਹੜੇ ਕੋਰ ਅਕਾਲੀ ਆ, ਕੱਟੜ ਅਕਾਲੀ ਆ, ਉਹ ਤੱਕੜੀ ਤੋਂ ਬਾਹਰ ਵੋਟ ਨਹੀਂ ਪਾਉਂਦੇ, ਭਾਵੇਂ ਨੱਕ ਨਾਲ ਲੀਕਾਂ ਕੱਢ ਲਈਏ। ਔਰ ਜਦੋਂ ਵੋਟ ਪਾਉਣ ਦੀ ਗੱਲ ਆਈ, ਜਿੱਥੇ ਬੌਕਰ ਆ ਗਈ ਉੱਥੇ ਤੇ ਵੈਸੇ ਕਸੂਮਤ ਆ ਜਾਂਦੀ ਆ, ਉੱਥੇ ਕਿਸੇ ਨੇ ਵੋਟ ਇਹਨਾਂ ਨੂੰ ਐਰਕਾ ਪਾਉਣੀ ਨਹੀਂ।
ਸੱਚੇ ਪਾਤਸ਼ਾਹ ਨੇ ਮਿਹਰ ਤੁਹਾਡੇ ਤੇ ਕਰ ਦੇਣੀ ਹੈ। ਸਾਲ ਰਹਿ ਗਏ ਡੇਢ, ਔਰ ਇਹਨਾਂ ਨੇ ਕੱਲ ਇਹਨਾਂ ਨੇ ਬੜੇ ਦਬਕੇ ਮਾਰੇ ਅਫਸਰਾਂ ਨੇ, ਕਦੀ ਡਿਪੂ ਵਾਲਿਆਂ ਨੂੰ, ਕਦੀ ਕਿਸੇ ਨੂੰ, ਤੇ ਅੱਜ ਕਹਿੰਦੇ ਸੀ ਪੇਸ਼ ਹੋਇਓ। ਅਸੀਂ ਕਿਹਾ ਮੈਂ ਤੇ ਰੰਧਾਵਾ ਸਾਹਿਬ ਆਉਣ ਲੱਗਿਆ ਪੇਸ਼ ਹੋਣਾ। ਫਿਰ ਇਹ ਕਹਿੰਦੇ ਵੀ ਨਹੀਂ ਨਹੀਂ, ਨਾ ਇਹ ਲੋੜ ਨਹੀਂ, ਅਜੇ ਜਿੰਦਾ ਸੁਖਜਿੰਦਰ ਸਿੰਘ ਰੰਧਾਵਾ ਜਿੰਦਾ ਤੁਹਾਡਾ ਪ੍ਰਧਾਨ, ਇਹਨਾਂ ਨੇ ਬਾਅਦ ਚ ਵੇਖਣਾ, ਉਹ ਪਹਿਲਾਂ ਨਿਗਾਹ ਜਾਈ ਨਹੀਂ ਕਾਬੂ ਆਉਣਾ ਇਹਨਾਂ ਕੋਲ। ਕੱਲਾ ਕੱਲੀ ਮੋਹਰ, ਕੱਲਾ ਕੱਲੀ ਮੋਹਰ ਪੰਜਾਂ ਦੇ ਨਿਸ਼ਾਨ ਤੇ ਲਾ ਕੇ ਸਾਡੀ ਮਾਤਾ ਮੈਡਮ ਜਤਿੰਦਰ ਕੌਰ ਰੰਧਾਵਾ ਨੂੰ ਜਿਤਾ ਦਿਓ। ਜੇ ਕੱਲਾ ਕੱਲਾ ਵੱਟੇ ਨਾਲ ਭਜਾਤਾ ਸਰਕਾਰ ਵਾਲਾ ਬੰਦਾ ਤੇ ਗੱਲ ਕਰ ਲਿਓ। ਬਾਹਾਂ ਅਖੀਰ ਤੇ ਕੋਈ ਨਾਰੇ ਲਾਵਾਂਗੇ, ਦੋਵੇਂ ਬਾਹਾਂ ਖੜੀਆਂ ਕਰਕੇ ਆਵਾਜ਼ ਆਉਣੀ ਚਾਹੀਦੀ, ਦੋਵੇਂ ਬਾਹਾਂ ਖੜੀਆਂ ਕਰਕੇ, ਕਿਸੇ ਦੀ ਬਾਂਹ ਥੱਲੇ ਨਹੀਂ ਰਹਿਣੀ ਚਾਹੀਦੀ। ਹੁਣ ਬੋਲੇ ਸੋਨਾ। ਜੈ ਸ਼੍ਰੀ ਰਾਮ, ਜੈ ਭਾਰਤ ਦੀ ਬਜਰੰਗੀ, ਜੈ ਭਾਰਤ ਸ਼ੇਰਾਵਾਲੀ ਦਾ, ਜੈ ਭਾਰਤ ਮਾਂ ਚਿੰਤਪੁਰਨੀ ਦਾ। ਸਾਰਿਆਂ ਨੂੰ ਬੇਨਤੀ ਹੈ, ਇੱਕ ਮਿੰਟ, ਕੁਝ ਕਿਸਾਨ ਆਪਣੇ ਦੁਕਾਨਦਾਰ ਵੀ ਬੈਠੇ ਆ ਤੇ ਤੁਹਾਨੂੰ ਕਹਿੰਦੇ ਨੇ ਕਿ ਤੁਹਾਡੇ ਸੈਂਟਰ ਭਰਨੇ ਆ, ਜਿਹਦੇ ਕੋਈ ਜ਼ਰੂਰਤ ਆ ਤੁਹਾਨੂੰ ਫੋਨ ਕਰਕੇ ਆ ਜਾਓ। 10 ਸਾਲ ਰਹੇ ਆ ਅਕਾਲੀ ਦਲ ਦੇ ਗਾੜੀ ਜੁੱਤ ਨਾਲ। ਆ ਬੈਠਾ ਸਾਡਾ ਪਿਓ ਕਿੱਥੇ ਗਿਆ? ਸਰਦਾਰ ਗੁਰਮੀਤ ਸਿੰਘ ਪਾਹੜਾ, ਸਾਡਾ ਪਿਤਾ, ਜਿਹਨੇ 10 ਸਾਲ ਪਰਚੇ ਇਹਨਾਂ ਅਕਾਲੀਆਂ ਦੇ ਝੱਲੇ ਤੇ ਸਾਰਾ ਕੁਝ ਆਪਣੇ ਸਰੀਰ ਤੇ ਹੰਢਾਇਆ। ਤਿੰਨ ਮੁੰਡੇ ਆ, ਤਿੰਨ ਗੁਰਮੀਤ ਸਿੰਘ ਪਾਹੜੇ ਦੇ, ਤੇ ਸੁਖਜਿੰਦਰ ਸਿੰਘ ਰੰਧਾਵੇ ਦਾ ਇੱਕ ਬੇਟਾ, ਇਹ ਚਾਰ ਜਣੇ ਨੇ, ਚਾਰ। ਤੇ ਜੇ ਚਾਰਾਂ ਚੋਂ ਕਿਸੇ ਵਰਕਰ ਮਗਰ ਮਰਨਾ ਪਿਆ, ਮਰ ਜਾਗੇ ਉਹਨਾਂ ਦੇ ਮਗਰੋਂ। ਇਸ ਕਰਕੇ ਤਗੜੇ ਹੋਣਾ, ਅਸੀਂ ਤੁਹਾਡੇ ਨਾਲ ਤੇ ਤੁਹਾਡੇ ਕਰਕੇ। ਉਹ ਮੇਰੀ ਹੱਥ ਜੋੜ ਕੇ ਬੇਨਤੀ ਆ, ਸਰਕਾਰ ਨਾਲ ਮੱਥਾ ਕੱਲਾ ਹੀ ਲਾਉਣ ਨੂੰ ਤਿਆਰ ਆ। ਤੁਸੀਂ ਤਗੜੇ ਰਹੋ ਆਪਣੇ ਲੀਡਰ ਦੇ ਮਗਰ, ਅਸੀਂ ਇਕੱਲੇ ਹੀ ਬੜੇ ਆ।
100 ਸਰਪੰਚ 100 ਬੰਦਿਆਂ ਦੇ ਘਰ ਰੇਡ ਕੀਤਾ। ਅੱਜ ਜਿੱਥੇ ਰੇਡ ਕਰਕੇ
ਇੱਕ ਹੋਰ ਬੜੀ ਗੱਲ ਸੁਣ ਲਓ, ਮੈਂ ਪੁਲਿਸ ਪ੍ਰਸ਼ਾਸਨ, ਐਸਐਸਪੀ ਗੁਰਦਾਸਪੁਰ ਤੇ ਐਸਐਸਪੀ ਬਟਾਲਾ ਦੋਵਾਂ ਨੂੰ ਕਹਿਣਾ ਚਾਹੁੰਦਾ, ਅੱਜ ਰੇਡ ਕਰਿਓ, ਗੱਡੀਆਂ 50-100 ਲੈ ਕੇ, ਜੇ ਉੱਥੇ ਅੰਦਰ ਨਾ ਤੁਲਿਆ ਤੁਹਾਨੂੰ ਤਾਂ ਗੱਲ ਕਰਿਓ, ਤੂੰ ਕਰਿਓ ਰੇਡ ਜਿਹਨੇ ਕਰਨੀ ਆ। ਜਿੱਥੇ ਅਸੀਂ ਗਲਤ ਹੋਵਾਂਗੇ ਠੀਕ ਆ, ਤੇ ਜੇ ਅਨਨੈਸੈਸਰੀ ਪੁਲਿਸਾਂ ਨੇ ਰੇਡ ਕੀਤੀ ਤੇ ਫਿਰ ਆਪਦਾ ਬਚਾ ਕੇ ਰੱਖਿਓ ਤੇ ਤਰਲੇ ਲਾਣੇ ਤੁਸੀਂ ਤਰਲੇ। ਇਸ ਕਰਕੇ ਮੇਰੀ ਬੇਨਤੀ ਹੈ।
ਇਹਨਾਂ ਕਰੇ ਇੱਕ ਇੱਕ ਤੇ ਸਾਰੇ ਇੰਨੇ ਦੇ।
ਤੁਸੀਂ ਆ ਜਿੰਨੇ ਮੇਰੀ ਗੱਲ ਸੁਣ ਲਿਓ, ਜਦੋਂ ਇੱਕ ਕਾਲ ਆਈ ਤੁਹਾਨੂੰ ਕਿ ਇਸ ਪਿੰਡ 'ਚ ਪਹੁੰਚੋ, ਧੱਕੀਆਂ ਨਾਲ ਆ ਜਾਓ, ਤੁਹਾਡੇ ਤੋਂ ਪਹਿਲਾਂ ਹੀ ਪਹੁੰਚੇ ਹੋਵਾਂਗੇ ਉੱਥੇ। ਲੋਕਾਂ ਨੂੰ ਵੋਟ ਪਾਉਣੀ ਆ, ਇਮਾਨਦਾਰੀ ਨਾਲ ਲੋਕਾਂ ਨੂੰ ਵੋਟ ਪਾਉਣ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਹਾਰਾ ਜਿੱਤਾ ਉਸ ਪ੍ਰਮਾਤਮਾ ਦੇ ਹੱਥ, ਹਾਰਾ ਜਿੱਤਾ ਪ੍ਰਭੂ ਨੇ ਦੇਣੀ ਆ। ਸੋ ਜਿਹੜਾ ਜਿਹਨੂੰ ਮਰਜ਼ੀ ਵੋਟ ਪਾਵੇ, ਕਿਸੇ ਨੂੰ ਕਿਸੇ ਦਾ ਡਰ ਨਹੀਂ। ਸਾਡੇ ਕੰਮ ਚੰਗੇ ਤੇ ਸਾਨੂੰ ਪਾ ਦਿਓ, ਉਹਨਾਂ ਦੇ ਚੰਗੇ ਤੇ ਉਹਨਾਂ ਨੂੰ ਪਾ ਦਿਓ, ਪਰ ਗੁੰਡਾਗਰਦੀ ਅਸੀਂ ਇੱਥੇ ਚੱਲਣ ਨਹੀਂ ਦੇਣੀ। ਭਾਵੇਂ ਇੱਥੇ ਆ ਜਾਏ ਐਸਐਸਪੀ ਤੇ ਭਾਵੇਂ ਆ ਜਾਏ ਡੀਜੀਪੀ ਤੇ ਭਾਵੇਂ ਮੁੱਖ ਮੰਤਰੀ ਆਪ ਆ ਜਾਏ, ਸਾਨੂੰ ਇਹ ਗੱਲ ਦਾ ਕੋਈ ਡਰ ਨਹੀਂ। ਉਹ ਤਗੜੇ ਹੋ। ਅਖੀਰ ਦੇ ਵਿੱਚ ਸੁਖਜਿੰਦਰ ਸਿੰਘ ਦੇ ਰੰਧਾਵਾ ਦੇ ਨਾਂ ਦਾ ਨਾਰਾ ਲਾਉਂਗਾ, ਫੁੱਲ ਕਰਕੇ ਦੱਸ ਦਿਓ ਕਿ ਸਾਰੇ ਨਾਲ ਆ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ। ਸਾਰਿਆਂ ਦਾ ਬਹੁਤ।